ਵੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ ਪੰਜਾਹ ਹਜ਼ਾਰ ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ, ਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ।
ਹਾਂ।
ਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਤੇ ਅਸੀਂ ਤੇ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ, ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ ਬੱਤੀ ਸੌ ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ ਦਸ ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ, ਨਾ ਕੁਛ। ਸਾਡੇ ਦੋ ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ।
ਸਾਡੇ ਨਾਲ ਘਰ ਬਹਿ ਕੇ ਠੱਗੀ ਮਾਰ ਕੇ ਚਲ ਗਏ। ਸਾਨੂੰ ਤਾਂ ਪਤਾ ਨਹੀਂ, ਅਸੀਂ ਉਹਨਾਂ ਦੇ ਝਾਂਸੇ ਵਿੱਚ ਆ ਗਏ। ਕਹਿਣ ਲੱਗੇ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ ਅਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ।
ਹਲਕਾ ਦੀਨਾਨਗਰ ਦੇ ਪਿੰਡ ਕੋਠੇ ਮਜੀਠੀ ਭੋਲੀਆਂ ਭਾਲੀਆਂ ਲੋੜਵੰਦ ਦਰਜਨਾਂ ਔਰਤਾਂ ਨੂੰ ਨੌਸਰਬਾਜ਼ਾਂ ਦੇ ਇੱਕ ਗਰੋਹ ਵੱਲੋਂ ਕਰਜ਼ਾ ਦੇਣ ਦਾ ਝਾਂਸਾ ਦੇ ਕੇ ਨਵਾਂ ਢੰਗ ਤਰੀਕਾ ਵਰਤ ਕੇ ਠੱਗੀ ਮਾਰ ਲੈਣ ਦੀ ਖਬਰ ਸਾਹਮਣੇ ਆਈ ਹੈ। ਠੱਗੀ ਦਾ ਸ਼ਿਕਾਰ ਹੋਈਆਂ ਪਿੰਡ ਕੋਠੇ ਮਜੀਠੀ ਔਰਤਾਂ ਕਾਂਤਾ ਦੇਵੀ ਸਮੇਤ ਹੋਰਨਾਂ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਨਾਂ ਭੈਣ ਜੀ ਆਪਣਾ?
ਕਾਂਤਾ ਦੇਵੀ।
ਅੱਛਾ, ਕਿਹੜਾ ਪਿੰਡ ਜੀ?
ਕੋਠੇ ਮਜੀਠੀ।
ਕਿੱਦਾਂ ਠੱਗੀ ਮਾਰੀ ਇਹਨਾਂ ਨੇ ਜੀ?
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ।
ਹਾਂ।
ਪਹਿਲੇ ਪੰਜਾਹ ਹਜ਼ਾਰ ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, ਪੰਜਾਹ ਹਜ਼ਾਰ ਦੀ ਇੰਨੀ ਕਿਸ਼ਤ ਹੋਣੀ ਹੈ।
ਹੂੰ। ਹੂੰ।
ਉੱਥੇ ਤੁਸੀਂ GURDASPUR ਆਇਆ ਦਫ਼ਤਰੇ ਤੇ ਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ,
ਹਾਂ।
ਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ।
ਹਾਂ।
ਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਹਾਂ।
ਬੋਰਡ ਬਾਰਡ ਵੀ ਪਾੜ ਛੱਡਦਾ ਸੀ ਉਹਨਾਂ ਨੇ।
ਹਾਂ।
ਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਹਾਂ।
ਹੂੰ।
ਅੱਜ ਇਹਨਾਂ ਸਾਡੇ ਨਾਲ ਠੱਗੀ ਮਾਰੀ ਹੈ, ਕੀ ਪਤਾ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ, ਇਹ ਸਾਨੂੰ ਨਹੀਂ ਪਤਾ।
ਹਾਂਜੀ।
ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ, ਕਹਿੰਦੇ ਆ ਫਲਾਣੇ ਪਿੰਡ ਦਾ ਆ, ਫੋਟੋਆਂ ਦੱਸੀਆਂ ਲਾਈ ਦੀਆਂ, ਇਹ ਫਲਾਣੇ ਪਿੰਡ ਦੇ ਫਾਰਮ ਭਰੇ ਦੇ ਆ, ਉਹ ਪਿੰਡ ਦੇ ਫਾਰਮ ਭਰੇ ਦੇ ਆ। ਹੁਣ ਪਤਾ ਨਹੀਂ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰ ਕੇ ਆਏ ਆ। ਇਹਦਾ ਸਾਨੂੰ ਇਨਸਾਫ ਦਿੱਤਾ ਜਾਏ। ਅਸੀਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕੀ- ਕਰਨੇ ਆ ਜਾ ਕੇ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਦਿੰਦੇ ਸਾਨੂੰ, ਉੱਦਾਂ ਹੀ ਇਹ ਦੇ ਦੇਣਗੇ ਕ- ਪੈਸੇ। ਤੇ ਅਸੀਂ ਤੇ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ, ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ। ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸੱਦ ਸੱਦ ਲਿਆ ਵਾ, ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ ਬੱਤੀ ਸੌ ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ ਦਸ ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ, ਨਾ ਕੁਛ। ਸਾਡੇ ਦੋ ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਠੱਗੀ ਹੋਈ ਆ। ਅਸੀਂ ਕਹਿੰਦੇ ਆ ਕਿ ਕੱਲ੍ਹ ਨੂੰ ਸਾਡੀ ਤਾਂ ਠੱਗੀ ਹੋਈ ਹੋਈ, ਹੋਰਨਾਂ ਨਾਲ ਨਾ ਹੋਵੇ। ਇਹ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜੇ ਚੋਰ ਆ, ਹੈ ਪੰਜਾਬੀ ਆ, ਕੋਈ ਹੋਰ ਨਹੀਂ ਹੈਗੇ ਨਾ।
ਅਤੇ ਇਹ ਜ਼ਰੂਰ ਕੀਤੀ ਜਾਵੇ ਇਹਨਾਂ ਦੇ ਉੱਤੇ।
ਕਹਿੰਦੇ ਫਾਜ਼ਿਲਕਾ ਤੋਂ ਆਏ,
ਹਾਂ,
ਹਾਂਜੀ,
ਫਾਜ਼ਿਲਕਾ ਤੋਂ।
ਕੀ ਮੰਗ?
ਮੰਗ ਸਾਨੂੰ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਹੈ। ਲਾਗੇ ਲਾਗੇ ਦੀਨਾ ਨਗਰ ਹੋਰ ਵੀ ਪਿੰਡਾਂ ਦੇ ਇਹਨਾਂ ਨੇ ਫਾਰਮ ਭਰੇ ਆ, ਹੋਰਨਾਂ ਨੂੰ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ।
ਹਾਂ, ਹੁਣ ਦਫ਼ਤਰ ਬੰਦ ਇਹਨਾਂ ਦਾ?
ਦਫ਼ਤਰ ਬਿਲਕੁਲ ਬੰਦ ਆ, ਅਸੀਂ ਬੰਦੇ ਭੇਜੇ ਆ ਤੇ ਦਫ਼ਤਰ ਬੰਦ ਆ। ਉਹਨਾਂ ਨੇ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਅਤੇ ਤਾਲੇ ਲੱਗੇ ਆ ਅਤੇ ਸਾਰੇ ਹੈਰਾਨ ਹੁੰਦੇ ਵੀ ਇਹ ਕੀ ਬਣ ਗਿਆ ਸਾਡੇ ਨਾਲ, ਠੱਗਬਾਜ਼ੀ ਹੋ ਗਈ ਸਾਡੇ ਨਾਲ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਕੌਰ, ਕੋਠੇ ਮਜੀਠੀ।
ਕਿਹੜਾ ਪਿੰਡ ਜੀ?
ਸਿੰਘ ਜੀ।
ਹਾਂ।
ਇਹ ਤਿੰਨ ਚਾਰ ਲੜਕੇ ਲੈ ਕੇ ਆਏ ਹੌਲੀ ਹੌਲੀ ਉਮਰ 'ਚ, ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰ ਸਾਡੇ ਗੇਟ ਦੇ ਪਾਸ, ਤੇ ਉਹ ਵੀ ਨਾਲ ਠਾਹ ਨੂੰ ਧੌਣ ਸੁੱਟੀ ਉਹਨੇ। ਢੀਠ ਜਿਹਾ ਸਿਆਣਾ ਬਿਆਣਾ ਬੰਦਾ ਵਾ, ਲੰਮਾ ਜਵਾਨ, ਛੇ ਸੱਤ ਫੁੱਟ ਕੱਦ।
ਹਾਂ।
ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਵਾਰੀ ਸਾਡੇ ਪਿੰਡ ਆਏ ਆ।
ਹਾਂ। ਹਾਂ।
ਕਈ ਬੰਦੇ ਚਲੋ ਕਾਬੂ ਨਹੀਂ ਆਉਂਦੇ, ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ। ਇਹ ਜਨਾਨੀਆਂ ਵਿਚਾਰੀਆਂ ਅ, ਕਿਸੇ ਮੌਕੇ ਚਲੋ ਕਿਸੇ ਨੂੰ ਲੋੜ ਹੁੰਦੀ ਪੈਸੇ ਧੇਲੇ ਧੇਲੇ ਦੀ, ਇਸ ਕਰਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ, ਉੱਤਰ ਹੀ ਜਾਣੇ, ਕੋਈ ਗੱਲ ਨਹੀਂ। ਇਹਨਾਂ ਨੂੰ GURDASPUR ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, ਵੀਹ ਬਾਈ ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸਪਾਲ ਐਮ ਐਸ ਵਾਲਾ ਉੱਥੇ ਹੀ।
ਬੱਤੀ ਕਿੰਨੇ ਕਿੰਨੇ ਪੈਸੇ ਲਏ ਜੀ?
ਤੇ ਪੈਸੇ ਇਹਨਾਂ ਕੋਲ ਅਹ, ਕਿਸੇ ਕੋਲ ਪੰਜ ਸੌ, ਫਿਰ ਤਿੰਨ ਹਜ਼ਾਰ ਲਿਆ, ਸਾਢੇ ਬੱਤੀ ਬੱਤੀ ਸੌ ਰੁਪਈਆ ਲਿਆ ਹੋਣਾ ਇਹਨਾਂ ਨੇ। ਤੇ ਹਾਂਜੀ, ਸਾਢੇ ਬੱਤੀ ਸੌ ਬੱਤੀ ਸੌ ਲਿਆ ਜੀ।
ਬੱਤੀ ਬੱਤੀ ਸੌ ਰੁਪਏ। ਹਾਂ।
ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ ਬੰਦ ਆ?
ਤੇ ਦਫ਼ਤਰ ਆਫ ਆ, ਤੇ ਉਹ ਲੱਗਾ ਸੀ ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ।
ਦਫ਼-
ਜੇ ਕਿਤੇ ਬੰਦੇ ਲੱਭਣ ਤੇ ਫੇਰ ਤੇ ਚੱਲ ਅਸੀਂ ਛੱਡਦੇ ਨਹੀਂ, ਵੇਖੀ ਜਾਏਗੀ, ਮਰਨਾ ਤੇ ਹੈ ਹੀ ਆ।
ਕੀ ਨਾਮ ਹੈ ਜੀ ਤੁਹਾਡਾ?
ਕੋਈ ਗੱਲ ਨਹੀਂ। ਕੁਲਵੰਤ ਸਿੰਘ, ਕੋਠੇ ਮਜੀਠੀ ਵਿਲੇਜ, ਕੋਠੇ ਮਜੀਠੀ।
ਪਿੰਡ ਕਿਹੜਾ?
Thank you.
ਹਾਂਜੀ, ਕੀ ਗੱਲਬਾਤ ਹੋਈ ਸਰ ਜੀ?
ਸਾਰੀ ਇਹ ਵੀ ਸਾਨੂੰ ਗਲੀ ਵਿੱਚ ਮਿਲੇ ਸੀ।
ਹੂੰ।
ਸਾਡੇ ਉੱਥੇ ਮੁੰਡੇ ਹੀ ਆਏ ਦੇ ਕਿਸ਼ਤਾਂ ਵਾਲੇ, ਉਹਨੂੰ ਕਿਸ਼ਤ ਹੀ ਦੇਣ ਦੇ ਅਤੇ ਉੱਥੇ ਉਹ ਵੀ ਆਣ ਕੇ ਰੁਕੇ ਅਤੇ ਉੱਥੇ ਉਹ ਕਹਿਣ ਪੁੱਛਣ ਲੱਗ ਪਏ ਵੀ ਜਿਹੜੀਆਂ ਬੀਬੀਆਂ ਕੋਲ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ। ਉਹ ਸਾਰੇ ਪਰੇ ਵੀ ਵੀ ਫਿਰ ਕੇ ਆਏ ਨੇ ਸਾਰੇ। ਅਤੇ ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਵੀ ਮੈਂ ਕਿਸੇ ਦਾ ਨਾਂ ਕਿਉਂ ਦੱਸਾਂ, ਹੈ ਨਾ, ਵੀ ਲੋਨ ਤਾਂ ਲਏ ਦੇ ਆ ਸਾਰਿਆਂ ਨੇ। ਨਹੀਂ, ਕਹਿੰਦੇ ਅਸੀਂ ਲੋਨ ਦੇਣਾ ਆ। ਅਤੇ ਮੈਂ ਕਿਹਾ ਫਿਰ ਕਹਿਣ ਲੱਗੇ ਵੀ ਤੁਸੀਂ ਲੋਨ ਅਤੇ ਅਸੀਂ ਆਪਣੀ ਕੰਪਨੀ ਖੜ੍ਹੀ ਕਰਨੀ ਹੈ ਨਵੀਂ ਅਤੇ ਅਸੀਂ ਦਿੱਲੀ ਦਿੱਲੀ ਸਾਡੀ ਉਹ ਹੈ।
ਦਫ਼ਤਰ ਹੈੱਡ ਆਫਿਸ?
ਹਾਂਜੀ, ਅਤੇ GURDASPUR ਸਾਡਾ ਦਫ਼ਤਰ ਹੈ ਅਤੇ ਅਸੀਂ ਵੀ ਪੰਜਾਹ ਪੰਜਾਹ ਹਜ਼ਾਰ ਪਹਿਲੋਂ ਦੇਣਾ।
ਹਾਂ। ਹਾਂ।
ਅਤੇ ਫਿਰ ਕਹਿਣ ਲੱਗੇ ਚਲੋ ਲੱਖ ਲੱਖ, ਥੋੜ੍ਹੇ ਮੈਂਬਰ ਤੁਸੀਂ ਹੋ ਜਾਓ ਅਤੇ ਲੱਖ ਲੱਖ ਕਰਤਾ।
ਹਾਂ।
ਅਤੇ ਬਾਅਦ 'ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ ਅਤੇ ਦੋ ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ, ਅਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ ਬੱਤੀ ਸੌ ਪੰਜਾਹ ਰੁਪਈਏ ਦੇਣੇ ਪੈਣੇ। ਉਹ ਅਸੀਂ GURDASPUR ਗਏ ਅਤੇ ਉੱਥੇ ਦਫ਼ਤਰ ਵਿੱਚ ਦੇ ਕੇ ਆਏ ਹਾਂ।
ਅਤੇ ਉਹ ਕਿਸ਼ਤ ਉਹਨਾਂ ਨੇ ਰੱਖੀ ਇਕਵੰਜਾ ਸੌ ਰੁਪਈਆ।
ਤੁਹਾਡੇ ਕੋਲ ਕਿੰਨੇ ਪੈਸੇ ਠੱਗੀ ਮਾਰੀ ਹੈ ਜੀ?
ਬੱਤੀ ਸੌ ਪੰਜਾਹ ਪੰਜਾਹ।
ਸਾਰਿਆਂ ਕੋਲ?
ਹਾਂਜੀ, ਇੱਕ ਮੈਂਬਰ, ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ ਪੰਜ ਪਹਿਲੋਂ ਵੀ ਲਿਆ, ਪੰਜ ਪੰਜ ਸੌ ਰੁਪਈਆ ਪਹਿਲੋਂ ਲੈ ਲਿਆ ਉਹਨਾਂ ਨੇ।
ਅੱਛਾ।
ਉਹ ਇੱਥੇ ਹੀ ਲੈ ਲਿਆ ਸੀ ਘਰ ਹੀ, ਅਤੇ ਬਾਕੀ ਬਾਅਦ 'ਚੋਂ ਉੱਥੇ ਦੇ ਗਏ ਬੱਤੀ।
ਤੇ ਬੱਤੀ ਬੱਤੀ ਸੌ ਬਾਅਦ ਚੋਂ?
ਹਾਂਜੀ, ਸਾਢੇ ਬੱਤੀ ਬੱਤੀ ਸੌ।
ਪੌਜ਼ ਕਰੀ ਪਾਓ।
ਸਾਡੇ ਨਾਲ ਘਰ ਬਹਿ ਕੇ ਠੱਗੀ ਮਾਰ ਕੇ ਚਲ ਗਏ। ਸਾਨੂੰ ਤਾਂ ਪਤਾ ਨਹੀਂ, ਅਸੀਂ ਉਹਨਾਂ ਦੇ ਝਾਂਸੇ ਵਿੱਚ ਆ ਗਏ। ਕਹਿਣ ਲੱਗੇ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ ਅਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਅਤੇ ਮੇਰਾ ਨਾਂ ਸੁਦੇਸ਼ ਕੁਮਾਰੀ, ਕੋਠੇ ਮਜੀਠੀ।
ਕੀ ਨਾਂ ਤੁਹਾਡਾ ਜੀ? ਕਿਹੜਾ ਪਿੰਡ ਜੀ? ਠੀਕ।